ਕੁੜੇ, ਆਪਦੇ ਕੱਪੜੇ ਲੱਗੀ ਧੋਣ, ਆ ਮੇਰੇ ਕੌਣ ਧੋਊਗਾ?
ਬੇਬੇ, ਸਾਰਾ ਤਾਂ ਤੈਨੂੰ ਹਾਕਾ ਮਾਰਤੀ ਆਂ ਬੈਠੀ ਨੂੰ ਵੀ ਦੱਸ ਦੇ ਜੇ ਕੋਈ ਕੱਪੜਾ ਲੀੜਾ ਧੋਣ ਵਾਲਾ ਗਾ। ਹੁਣ ਤਾਂ ਮੈਂ ਧੋ ਤੇ ਸੁਕਾ ਰਹੀ ਆ ਮੈਂ ਤਾਂ ਕੱਪੜੇ।
ਦੇਖ, ਮੇਰਾ ਤੌਲੀਆ ਛੱਡਿਆ, ਮੇਰੀ ਚੁੰਨੀ ਛੱਡੀ, ਆਪਦੇ ਧੋਣ ਲੱਗੀ। ਧੋ ਚੱਕ ਇਹਨਾਂ ਨੂੰ।
ਬੇਬੇ, ਮੈਂ ਛੱਡਿਆ ਨਹੀਂ, ਮੈਂ ਪੁੱਛਿਆ ਤਾਂ ਹੈਗਾ ਸੀ, ਤੂੰ ਬੋਲੇ ਫੇਰ ਹੀ ਐ।
ਤੈਨੂੰ ਕੀ ਪਤਾ ਮੇਰੀ ਸੁਰਤ ਕਿੱਧਰ ਸੀ?
ਕੀ ਸੁਰਤ ਸੀ ਤੇਰੀ ਕਿਧਰ?
ਤੂੰ ਤਾਂ ਕੋਈ ਗੱਲ ਨਹੀਂ ਪੁੱਛਣੀ, ਬਾਤ ਨਹੀਂ ਪੁੱਛਣੀ, ਆਪਦੀ ਹੁਰਲ ਉਡਾਈ ਜਾਂਦੀ ਹੁੰਨੀ ਆ।
ਕੀ ਗੱਲ ਹੋ ਗਈ?
ਮੇਰਾ ਕੁੜਮ ਮੁੱਕ ਗਿਆ, ਮੈਨੂੰ ਤਾਂ ਹੀ ਫਿਕਰ ਹੈ ਵੀ ਖਰਚਾ ਵੀ ਖੜਾ ਹੋ ਗਿਆ ਤੇ ਨਾ ਮੈਨੂੰ ਜਾਗਣਾ ਕੋਈ ਬੈਣ ਆਉਂਦਾ। ਮੈਨੂੰ ਕਿੱਦਾਂ ਬੈਣ ਹੀ ਦੱਸ ਦੇ ਕਿਵੇਂ ਪਾਵਾਂ।
ਬੇਬੇ, ਮੇਰੀ ਗੱਲ ਸੁਣ ਲੈ।
ਕਿਵੇਂ ਰੋਣਾਗਾ?
ਮੈਨੂੰ ਇਹ ਜਿਹੇ ਢੋਂਗ ਨਹੀਂ ਆਉਂਦੇ ਹੈਗੇ, ਨਾਲੇ ਮੈਨੂੰ ਪਤਾ ਹੀ ਹੈ ਬੁੜੀਆਂ ਉੱਥੇ ਕੀ ਕਰਨ ਜਾਂਦੀਆਂ। ਕੋਈ ਸੌ ਚੋਂ ਇੱਕ ਆ ਜਿਹਨੂੰ ਦੁੱਖ ਹੁੰਦਾ, ਬਾਕੀ ਤਾਂ ਖਾਣ ਤੇ ਤਾਂ ਸੂਟ ਦੇਖਣ ਹੀ ਜਾਂਦੀਆਂ ਹੁੰਦੀਆਂ ਵੀ ਕਿਹੜੀ ਨੇ ਕੀ ਪਾਇਆ, ਕਿਹੜੀ ਨੇ ਕੀ।
ਨਹੀਂ, ਕੋਈ ਨਾ।